ਜ਼ਿਲ੍ਹਾ ਪੁਲਿਸ ਫਿਰੋਜ਼ਪੁਰ ਵੱਲੋਂ ਮਾੜੇ ਅਨਸਰਾਂ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਦੋ ਵੱਖ-ਵੱਖ ਮਾਮਲਿਆਂ ਵਿੱਚ ਮੋਟਰਸਾਈਕਲ ਚੋਰੀ ਕਰਕੇ ਵੇਚਣ ਵਾਲੇ ਦੋ ਗਿਰੋਹਾਂ ਦੇ ਚਾਰ ਦੋਸ਼ੀਆਂ ਨੂੰ ਕਾਬੂ ਕਰਕੇ ਇੱਕੀ ਚੋਰੀਸ਼ੁਦਾ ਮੋਟਰਸਾਈਕਲ, ਪੰਜ ਮੋਬਾਈਲ, ਡੇਢ ਲੱਖ ਰੁਪਏ, ਇੱਕ ਚੈਨ ਸੋਨਾ ਅਤੇ ਇੱਕ ਮੁੰਦਰੀ ਸੋਨਾ ਬਰਾਮਦ ਕੀਤੇ ਗਏ। ਸ਼੍ਰੀਮਤੀ ਸੋਮਿਆ ਮਿਸ਼ਰਾ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਫਿਰੋਜ਼ਪੁਰ ਵੱਲੋਂ ਪ੍ਰੈਸ ਨੂੰ ਸੰਬੋਧਨ ਕਰਦਿਆਂ ਦੱਸਿਆ ਗਿਆ ਕਿ ਸਮਾਜ ਵਿਰੋਧੀ ਅਨਸਰਾਂ ਤੇ ਅਪਰਾਧੀਆਂ ਨੂੰ ਠੱਲ੍ਹ ਪਾਉਣ ਲਈ ਜ਼ਿਲ੍ਹਾ ਪੁਲਿਸ ਵੱਲੋਂ ਗੰਭੀਰਤਾ ਨਾਲ ਕਾਰਵਾਈ ਕੀਤੀ ਜਾ ਰਹੀ ਹੈ। ਇਸ ਲੜੀ ਵਿੱਚ ਜ਼ਿਲ੍ਹਾ ਪੁਲਿਸ ਦੁਆਰਾ ਜ਼ਿਲ੍ਹੇ ਦੇ ਸਮੂਹ ਗਜ਼ਟਿਡ ਪੁਲਿਸ ਅਧਿਕਾਰੀਆਂ ਦੀ ਨਿਗਰਾਨੀ ਹੇਠ ਸਪੈਸ਼ਲ ਟੀਮਾਂ ਬਣਾਈਆਂ ਗਈਆਂ ਹਨ, ਜੋ ਮੁਸ਼ਤੈਦੀ ਨਾਲ ਪੂਰੇ ਏਰੀਏ ਅੰਦਰ ਮਾੜੇ ਅਨਸਰਾਂ ਖਿਲਾਫ ਕਾਰਵਾਈ ਕਰ ਰਹੀਆਂ ਹਨ। ਇਸ ਮੁਹਿੰਮ ਤਹਿਤ ਸ਼੍ਰੀ ਰਣਧੀਰ ਕੁਮਾਰ ਆਈਪੀਐਸ, ਕਪਤਾਨ ਪੁਲਿਸ ਫਿਰੋਜ਼ਪੁਰ ਅਤੇ ਸ਼੍ਰੀ ਰਾਜੇਸ਼ ਕੁਮਾਰ ਪੀਪੀਐਸ, ਉਪ ਕਪਤਾਨ ਪੁਲਿਸ ਦਿਹਾਤੀ ਫਿਰੋਜ਼ਪੁਰ ਦੀ ਨਿਗਰਾਨੀ ਹੇਠ ਕੰਮ ਕਰ ਰਹੀਆਂ ਦੋ ਵੱਖ-ਵੱਖ ਟੀਮਾਂ ਨੂੰ ਹੇਠ ਲਿਖੇ ਅਨੁਸਾਰ ਸਫਲਤਾ ਹਾਸਲ ਹੋਈ ਹੈ।
जिला फिरोजपुर की पुलिस टीम ने, स्पेशली थाना तलवंडी भाई ਤੇ ਥਾਣਾ ਕੁਲਗੜੀ ਦੀ ਟੀਮ ਨੇ ਸਾਡੇ ਡਿਪਟੀ ਐਸਪੀ ਰੂਰਲ ਦੀ ਅ, ਅਗਵਾਈ ਵਿੱਚ ਬਹੁਤ ਵਧੀਆ ਕੰਮ ਕੀਤਾ ਹੈ। ਅ, ਇਹਨਾਂ ਨੇ ਚਾਰ ਚੋਰ ਪਕੜੇ ਹੈ ਜਿਹੜੇ ਨਾ ਸਿਰਫ ਫਿਰੋਜ਼ਪੁਰ ਦੇ ਵਿੱਚ ਬਸ ਬਟ ਆਸ-ਪਾਸ ਦੇ ਵੀ ਮੋਗਾ ਡਿਸਟ੍ਰਿਕਟ, ਫਰੀਦਕੋਟ ਡਿਸਟ੍ਰਿਕਟ ਤੇ ਤਰਨਤਾਰਨ ਡਿਸਟ੍ਰਿਕਟ ਵਿੱਚ ਆਪਰੇਟ ਕਰਦੇ ਸੀਗੇ। ਅ, ਤਲਵੰਡੀ ਭਾਈ ਮੇ ਇੰਸਪੈਕਟਰ ਰਵੀ ਕੁਮਾਰ ਨੇ ਬਹੁਤ ਵਧੀਆ ਕੰਮ ਕੀਤਾ ਹੈ ਤੇ ਇਹਨਾਂ ਨੇ ਜਿਹੜੇ ਦੋ ਚੋਰ ਫੜੇ ਨੇ, ਇੱਕ ਤੇਜਾ ਸਿੰਘ ਤੇ ਦੂਜਾ ਸੁਖਪ੍ਰੀਤ, ਦੋਨੋਂ ਗਲ ਖੁਰਦ ਦੇ ਰਹਿਣ ਵਾਲੇ ਨੇ ਤੇ ਹੁਣ ਤੱਕ ਇਹਨਾਂ ਨੇ ਟੋਟਲ ਵੀਹ ਮੋਟਰਸਾਈਕਲਸ ਦੀ ਰਿਕਵਰੀ ਕੀਤੀ ਹੈ। ਇਹ ਜਿਹੜੀ ਚੋਰੀ ਹੈਗੀ, ਇਹ ਹੁਣ ਤੱਕ ਦੀ ਪੁੱਛਗਿੱਛ ਤੇ ਮੰਨਦੇ ਹੈ ਕਿ ਇਹਨਾਂ ਨੇ ਮੋਗਾ ਡਿਸਟ੍ਰਿਕਟ ਦੇ ਵਿੱਚ, ਫਰੀਦਕੋਟ ਡਿਸਟ੍ਰਿਕਟ ਦੇ ਵਿੱਚ, ਜ਼ੀਰਾ ਸਬ ਡਿਵੀਜ਼ਨ ਅਤੇ ਸਿਟੀ ਤੇ ਜਿਹੜਾ ਸਾਡਾ ਰੂਰਲ ਸਬ ਡਿਵੀਜ਼ਨ ਤੇ ਅਰਬਨ ਸਬ ਡਿਵੀਜ਼ਨ ਹੈ ਫਿਰੋਜ਼ਪੁਰ ਡਿਸਟ੍ਰਿਕਟ ਦਾ, ਉੱਥੇ ਇਹ ਬਾਈਕਸ ਦੀ ਚੋਰੀ ਕੀਤੀ ਹੈ। ਤੇ ਇਹ ਵੀ ਮੰਨਦੇ ਹੈ ਕਿ ਇਨ ਬਾਈਕ ਨੂੰ ਇਹ ਅੱਗੇ ਦੋ ਦੋ ਹਜ਼ਾਰ, ਢਾਈ ਢਾਈ ਹਜ਼ਾਰ ਦੇ ਰੁਪਏ ਦੇ ਵਿੱਚ ਭੇਜ ਦਿੰਦੇ ਸੀਗੇ ਤੇ ਕਾਫੀ ਟਾਈਮ ਸੇ ਇਹ ਐਜ਼ ਅ ਗੈਂਗ ਕੰਮ ਕਰ ਰਹੇ ਸੀਗੇ। ਅ, ਇਹਦੇ ਵਿੱਚ ਜਿਹੜਾ ਤੇਜਾ ਸਿੰਘ ਹੈ, ਉਹਦੇ ਉੱਪਰ ਪੁਰਾਣਾ ਵੀ ਇੱਕ ਮੁਕੱਦਮਾ ਦਰਜ ਹੈ ਔਰ ਜਿਹੜਾ ਇਹ ਦੂਜਾ ਹੈਗਾ ਸੁਖਪ੍ਰੀਤ, ਉਹ ਇਹਦਾ ਨਏ ਟਾਈਮ ਤੇ ਸਾਥ ਦੇ ਰਿਹਾ ਸੀਗਾ ਔਰ ਕਾਫੀ ਟਾਈਮ ਤੇ ਇਹ ਆਪਰੇਟ ਕਰ ਰਹੇ ਸੀਗੇ ਕਿ ਸਾਡੀ ਜਿਹੜੀ ਆਮ ਜਨਤਾ ਹੈ ਉਹਨੂੰ ਬਾਰ-ਬਾਰ ਪਰੇਸ਼ਾਨ ਵੀ ਕਰ ਰਹੇ ਸੀਗੇ। ਅ, ਇਸ ਤੋਂ ਇਲਾਵਾ ਥਾਣਾ ਕੁਲਗੜੀ ਮੇ ਜਿਹੜੇ ਸਾਡੇ ਇੰਸਪੈਕਟਰ ਗੁਰਮੀਤ ਸਿੰਘ ਹੈ, ਉਹਨਾਂ ਨੇ ਵੀ ਡਿਪਟੀ ਐਸਪੀ ਰੂਰਲ ਦੀ ਟੀਮ ਦੀ ਅਗਵਾਈ ਵਿੱਚ ਬਹੁਤ ਵਧੀਆ ਕੰਮ ਕੀਤਾ ਹੈ। ਅ, ਦੋ ਵੱਡੇ ਚੋਰ ਜਿਹੜੇ ਸਿਟੀ ਤੇ ਰੂਰਲ ਏਰੀਆ ਦੋਨੋਂ ਸਾਡੇ ਫਿਰੋਜ਼ਪੁਰ ਦੇ ਦੋਨੋਂ ਹਲਕੇ ਦੇ ਵਿੱਚ ਕਾਫੀ ਪਰੇਸ਼ਾਨ ਕਰ ਰਹੇ ਸੀਗੇ ਲੋਗੋਂ ਨੂੰ, ਉਹਦੇ ਵਿੱਚ ਇੱਕ ਪ੍ਰਿਥਵੀ, ਜਿਹੜਾ ਰਾਤ ਵਿੱਚ ਜਿਹੜੀ ਬਰਗਲਰੀ ਹੁੰਦੀ ਹੈ, ਉਹ ਰਾਤ ਵੇ ਉਹਦਾ ਐਮਓ ਸੀਗਾ, ਰਾਤ ਵੇ ਘਰ ਮੇਂ ਜਬ ਲੋਕ ਨਹੀਂ ਹੁੰਦੇ ਸੀਗੇ, ਉੱਥੇ ਘੁਸ ਕੇ ਉੱਥੇ ਚੋਰੀ ਕਰਦਾ ਸੀ। ਤੇ ਦੂਜਾ ਜਿਹੜਾ ਹੈਗਾ ਪ੍ਰਥਮ, ਉਹ ਵੀ ਬਾਈ ਸਾਲ ਦਾ ਰਹਿਣ ਵਾਲਾ ਹੈ। ਉਹ ਦਿਨ ਦਹਾੜੇ ਜਿਹੜੀ ਸਨੈਚਿੰਗ ਹੁੰਦੀ ਹੈ, ਜਿਹੜਾ ਤੁਸੀਂ ਸੁਣਦੇ ਰਹਿੰਦੇ ਹੋ ਸਿਟੀ ਦੇ ਵਿੱਚ, ਕੈਂਟ ਦੇ ਵਿੱਚ, ਕੁਲਗੜੀ ਏਰੀਆ ਦੇ ਵਿੱਚ, ਉੱਥੇ ਆਪਰੇਟ ਕਰਦਾ ਸੀ। ਇਨ ਦੋਨੋਂ ਨੂੰ ਇੰਸਪੈਕਟਰ ਗੁਰਮੀਤ ਦੀ ਟੀਮ ਨੇ ਅ, ਬਹੁਤ ਹੀ ਮਿਹਨਤ ਨਾਲ ਪੂਰੇ ਇਨਪੁਟ 'ਤੇ ਕੰਮ करते हुए पकड़ा है। इन दोनों पे ਟੋਟਲ ਚਾਰ ਚਾਰ ਮੁਕੱਦਮੇ ਵੀ ਦਰਜ ਨੇ। ਦੋਨੋਂ पे ਵੱਖ-ਵੱਖ ਥਾਣੇ ਦੇ ਚਾਰ ਅਲੱਗ-ਅਲੱਗ ਮੁਕੱਦਮੇ ਦਰਜ ਨੇ। ਟੋਟਲ ਦੋਨੋਂ ਨੂੰ ਮਿਲਾ ਕੇ ਇਹਨਾਂ ਦੇ ਉੱਪਰ ਅੱਠ ਮੁਕੱਦਮੇ ਦਰਜ ਹੈ ਔਰ ਹੁਣ ਤੱਕ ਇਹ ਵੀ ਆਪਣੀ ਪੰਦਰਾਂ ਦੇ ਕਰੀਬ ਵਾਰਦਾतें ਮੰਨ ਰਹੇ ਨੇ, ਜਿਹੜੇ ਵਿੱਚ ਸਿਟੀ ਫਿਰੋਜ਼ਪੁਰ, ਕੈਂਟ ਫਿਰੋਜ਼ਪੁਰ, ਸਦਰ ਫਿਰੋਜ਼ਪੁਰ ਤੇ ਕੁਲਗੜੀ ਥਾਣੇ ਦੀ ਵਾਰਦਾतें ਹੈਗੀ ਜਿਨ ਸਾਹਮਣੇ ਆਈ ਹੈ। ਹੁਣ ਤੱਕ ਕੀ ਰਿਕਵਰੀ ਮੇਂ ਵੀ ਤਲਵੰਡੀ ਬਾਈ ਐਸਐਚਓ ਦੀ ਟੀਮ ਵੱਲੋਂ ਵੀਹ ਮੋਟਰਸਾਈਕਲ ਰਿਕਵਰ ਆਲਰੇਡੀ ਕੀਤੇ ਜਾ ਚੁੱਕੇ ਨੇ ਤੇ ਜਿਹੜੀ ਅ, ਸਾਡੀ ਕੁਲਗੜੀ ਦੀ ਟੀਮ ਹੈ, ਉਹਨਾਂ ਦੇ ਵੱਲੋਂ ਮੋਟਰਸਾਈਕਲ, ਮੋਬਾਈਲ ਫੋਨ ਪੰਜ, ਡੇਢ ਲੱਖ ਰੁਪਏ ਜੋ ਰਾਤ ਮੇਂ ਇਹਨਾਂ ਨੇ ਚੋਰੀ ਕੀਤੇ ਸੀਗੇ, ਸੋਨੇ ਦੀ ਚੇਨ, ਸੋਨੇ ਦੀ ਮੁੰਦਰੀ ਤੇ ਇਤਿਆਦਿ ਇੱਦਾਂ ਦੇ ਆਰਟੀਕਲ ਰਿਕਵਰ ਕੀਤੇ ਹੈ। ਅਸੀਂ ਇਹੀ ਹੋਪ ਕਰਦੇ ਹਾਂ ਕਿ ਇਹ ਜਿਹੜੇ ਬੰਦੇ ਰਾਤ ਮੇਂ ਦਿਨ ਮੇਂ ਸਾਡੇ ਆਮ ਨਾਗਰਿਕਾਂ ਨੂੰ ਤੰਗ ਪਰੇਸ਼ਾਨ ਕਰਦੇ ਸੀਗੇ ਤੇ ਵੱਖ-ਵੱਖ ਮਾਧਿਅਮ ਸੇ ਸਨੈਚਿੰਗ ਕਰਦੇ ਸੀ, ਬਰਗਲਰੀ ਕਰਦੇ ਸੀ, ਚੋਰੀ ਕਰਦੇ ਸੀ, ਉਹਨਾਂ 'ਤੇ ਅਸੀਂ ਕਾਬੂ ਕਰ ਰਹੇ ਨੇ ਤੇ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਸਾਡੀ ਇਹ ਮੁਹਿੰਮ ਹੈ ਚੋਰੋਂ ਨੂੰ ਉਹਨਾਂ ਦੀ ਜੋ ਸਹੀ ਜਗ੍ਹਾ ਹੈ, ਅਸਲ ਜਗ੍ਹਾ ਵਹਾਂ ਪਹੁੰਚਾਣੇ ਦੀ, ਵਹਾਂ ਤੱਕ ਉਹਨੂੰ ਪਹੁੰਚਾਇਆ ਜਾਏ ਤੇ ਜਿਹੜਾ ਸਾਡਾ ਜ਼ਿਲ੍ਹਾ ਹੈ ਉਹਦੇ ਵਿੱਚ ਸ਼ਾਂਤੀ ਤੇ ਅਮਨ ਕਾਇਮ ਰਹੇ। ਅ, ਇਹਨਾਂ ਨੂੰ ਪੂਰੀ ਤਰ੍ਹਾਂ ਟਰੇਸ ਕਰਕੇ ਮੁਹੰਮਦ ਖਾਸ ਦੀ ਇਨਫੋਰਮੇਸ਼ਨ ਲੈ ਕੇ ਤੇ ਇਹਨਾਂ ਦੇ ਜਿਹੜੇ ਪੁਰਾਣੇ ਪਰਚੇ ਸੀਗੇ, ਉਹਦੇ ਵਿੱਚ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜਸ ਸੀਗੀ, ਉਹਨਾਂ ਤੋਂ ਕੰਪੇਅਰ ਕਰਕੇ ਇਹਨਾਂ ਨੂੰ ਫੜਿਆ ਗਿਆ ਹੈ। ਇਹ ਦੋਨੋਂ ਗਲ ਖੁਰਦ ਦੇ ਰਹਿਣ ਵਾਲੇ ਹੈ ਤੇ ਉੱਥੋਂ ਹੀ ਪਕੜੇ ਗਏ ਨੇ। ਡਾਕਟਰ ਸਾਹਿਬ, ਉਹਨਾਂ ਦੀ ਪੂਰੀ ਟੀਮ ਇਹਨਾਂ ਦੇ ਪਿੱਛੇ ਕਾਫੀ ਮਗਰ ਪਈ ਸੀ, ਇਨਫੈਕਟ ਬਾਕੀ ਥਾਣੇ ਵਾਲੇ ਵੀ ਪਏ ਸੀ, ਕਿਉਂਕਿ ਇਹ ਹਰ ਦਿਨ ਹਰ ਰਾਤ ਸਾਡੇ ਜਿਹੜੇ ਜ਼ਿਲ੍ਹਾ ਦੇ ਨਿਵਾਸੀ ਉਹਨਾਂ ਨੂੰ ਤੰਗ ਕਰ ਰਹੇ ਸੀਗੇ।